ਇੱਕੀ ਹਜ਼ਾਰ ਅੱਗੇ ਇੱਕੀ ਹਜ਼ਾਰ ਜਾਂਦਾ ਜੀ।
ਰਿਪੇਰੀਅਨ ਲਾ ਕਹਿੰਦਾ ਜੀ ਵੀ ਜਿਹੜਾ ਇਲਾਕਾ ਹੜ੍ਹਾਂ ਦੀ ਮਾਰ ਝੱਲਦਾ ਹੈ, ਉਹ ਉਹਦਾ ਹੱਕਦਾਰ ਹੈ
ਹਾਂਜੀ ਹਾਂਜੀ ਹਾਂਜੀ
ਉਸ ਪਾਣੀ ਦਾ ਹੱਕਦਾਰ
ਤੇ ਉਸ ਪਾਣੀ ਦਾ ਹੱਕਦਾਰ ਹੈ, ਉਹ ਵਰਤ ਕਰ ਸਕਦਾ ਉਹ ਸੂਬਾ।
ਹਾਂਜੀ ਹਾਂਜੀ
ਪਰ ਇਹ ਸਰਕਾਰਾਂ ਕਹਿੰਦੀਆਂ ਵੀ ਪਾਣੀ ਦੀ ਮਾਰ ਪੰਜਾਬ ਝੱਲੂਗਾ ਤੇ ਬਾਅਦ ਚ ਹਰਿਆਣਾ ਦੇ ਰਾਜਸਥਾਨ ਲੜੂਗਾ ਵੀ ਸਾਨੂੰ ਪਾਣੀ ਚਾਹੀਦਾ।
ਹਾਂਜੀ ਹਾਂ ਲੈ ਬਸ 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 ਅਸੀਂ ਇਹੋ ਨੇ ਨਹੀਂ
ਇਹ ਸਾਡੇ ਲੋਕਾਂ 'ਚ ਫੁੱਟ ਪਾਉਣ
ਜਿਹੜੀ ਮੇਨ ਗੱਲ ਇਹ ਆ,
ਇਹਨੂੰ ਇਹਨੂੰ ਡੈਮ ਬਣਾਉਣ
ਦੀ ਸਥਿਤੀ ਕਰਦੀ ਸੀ।
ਤੇ ਸਾਡੇ ਲੋਕਾਂ ਨੂੰ ਜਿਹੜੇ ਉੱਥੇ ਸਾਡੇ ਪੰਜਾਬੀ ਬੈਠੇ ਆ, ਉਹਨਾਂ ਨੂੰ ਇਹ ਗੱਲਾਂ ਤੋਂ ਉਕਸਾਇਆ ਜਾਂਦਾ ਵੀ ਪੰਜਾਬ ਸਾਨੂੰ ਪਾਣੀ ਨਹੀਂ ਦਿੰਦਾ, ਆ ਲੈ ਜਾਓ ਜਿੰਨਾ ਲੈ ਕੇ ਜਾਣਾ, ਕੱਢ ਲਓ ਕੋਈ ਰਾਹ ਉਧਰ ਨੂੰ।
ਅਸੀਂ ਹੁਣ ਅਫਗਾਨਿਸਤਾਨ ਚ ਜਵਾਕਾਂ ਨੂੰ ਇਹ ਸਿਖਾਇਆ ਗਿਆ ਵੀ ਕੰਜਰੋ ਤੁਹਾਡੀ ਆ ਤੁਹਾਡੀ ਲਾਈਫ ਲਾਣ ਜੇ ਬਾਨਾ ਜਿਹੜਾ ਉਹ ਜਿਹੜਾ ਜੇ ਇਹਨੂੰ ਕੁਝ ਹੋ ਗਿਆ ਤੁਹਾਡੀ ਪੜ੍ਹਾਈ ਲਿਖਾਈ ਤੁਹਾਡਾ ਟੌਰ ਟੱਪਾ ਟੀਚਿੰਗ ਫੀਚਿੰਗ ਸਭ ਗਈ ਤੁਹਾਡੀ। ਕਣੀ ਹਿਮਾਚਲ ਡਿੱਗਦੀ ਅਸੀਂ ਇਹ ਬੰਦ ਚੜ ਜਾਣੇ ਆਣ ਕੇ।
ਉੱਧਰੋਂ ਵੀ ਲਾਈਟਾਂ ਲਾਤੀਆਂ, ਉਧਰ ਵੀ ਇਹਦਾ ਪੂਰਾ ਪੂਰਾ ਰਾਤ ਨੂੰ ਤੇ ਇੱਧਰ ਵੀ, ਤੇ ਰਾਤ ਨੂੰ ਦੋ ਜਾਣੇ ਮੋਟਰਸਾਈਕਲ ਤੇ ਗੇੜੇ ਕੱਢੀ ਜਾਂਦੇ।
ਹਾਂਜੀ ਜੇ ਮੀਂਹ ਹੋਵੇ ਇਹਨੂੰ ਇਹਨੂੰ ਆ ਆ ਇੱਕ ਬੰਦੇ ਦੀ ਨਲਾਇਕੀ ਨਾਲ ਸਾਡੀ ਛੇ ਲੱਖ ਦੀ ਛੇ ਲੱਖ ਤੋਂ ਟੱਪ ਗਈ ਹੋਣੀ ਟੱਪ ਗਈ ਸੱਤ ਲੱਖ, ਛੇ ਸੱਤ ਲੱਖ ਦੀ ਮਿੱਟੀ ਵੜ ਗਈ ਇੱਥੇ ਸਾਡੀ
ਅੱਛਾ, ਗੇੜੇ ਕਾਹਤੋਂ ਕੱਢਦੇ ਆ? ਰਾਖੀ ਵਾਸਤੇ।
ਜਿਹੜੀ ਇਹ ਆਪ
ਸੰਗਤ ਦੀ, ਸਾਡੀ ਗੱਲ ਜੀ, ਸਾਡੀ ਨਹੀਂ ਸੰਗਤ ਦੀ ਮਿੱਟੀ ਵੜ ਗਈ ਇੱਥੇ।
ਹਾਂ, ਕੀ ਗੱਲ ਹੋ ਗਈ ਮਤਲਬ?
ਹਾਂਜੀ
ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ, ਸਰਕਾਰਾਂ ਦੇ ਸਿਰ ਤੇ ਪੰਜਾਬ ਨਹੀਂਗਾ, ਪੰਜਾਬ ਦੇ ਸਿਰ ਤੇ ਸਰਕਾਰਾਂ ਹੈ।
ਬੋਲੇ ਸੋ ਨਿਹਾਲ।
ਤੁਹਾਨੂੰ ਕੀ ਲੱਗਦਾ ਵੀ ਹੜ੍ਹਾਂ ਦਾ ਬਜਟ ਦੋ ਹਜ਼ਾਰ ਤੇਈ ਚ ਨਹੀਂ ਆਇਆ ਹੋਣਾ ਜਾਂ ਬਜਟ ਹੁਣ ਨਹੀਂ ਆਇਆ ਹੋਣਾ?
ਆਇਆ ਹੀ ਆਇਆ, ਆਉਂਦਾ ਹੀ ਆਉਂਦੇ ਆਉਂਦੇ ਸਾਰਾ ਕੁਝ ਆਉਂਦਾ।
ਇਹ ਤੁਹਾਡੇ ਤੱਕ ਨਹੀਂ ਪਹੁੰਚਦਾ। ਅਸੀਂ ਇਹਨਾਂ ਨੂੰ ਆਪ ਗੰਦੀਆਂ ਆਦਤਾਂ ਪਾਈਆਂ ਵੀ ਸਾਡੇ ਤੇ ਜੇ ਕੋਈ ਮਾਰ ਪਊਗੀ ਅਸੀਂ ਆਪੇ ਖੜੇ ਹੋ ਜਾਂਗੇ, ਤੁਸੀਂ ਨਾ ਆਇਆ ਕਰੋ।
ਹਾਂਜੀ ਬਸ ਸਿੱਖੀ ਜੇ ਸਿਖਾਇਆ ਵੀ ਅਸੀਂ ਕਿਸੇ ਦੇ ਪੈਰੀ ਹੱਥ ਨਹੀਂ ਲਾ ਸਕਦੇ, ਪਰ ਮੇਰਾ ਜੀ ਕਰਦਾ ਮੈਂ ਨਾ ਪੈਰੀ ਹੱਥ ਲਾਵਾਂ, ਪਰ ਇਹਨਾਂ ਦਾ ਇੰਨੇ ਕਿ ਧੰਨਵਾਦ ਕਰਦੇ ਹਾਂ ਜੀ।
ਵਾਹਿ ਧੰਨ
ਵਾਹਿਗੁਰੂ ਖਾਲਸਾ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਚੁਰਾਸੀ, ਬਾਨਵੇਂ ਤੇ ਅਠਾਸੀ ਤੇ ਤੇਈ ਆਪਾਂ ਸਰਕਾਰਾਂ ਦੇ ਹੱਕ ਨਾਲ ਉੱਠੇ ਆ ਕਿ ਆਪਦੇ ਆਪ ਉੱਠੇ ਆ?
ਹਾਂਜੀ ਆਪਣੇ ਆਪ ਉੱਤੇ ਜੀ, ਆਪਣੇ ਆਪ
ਤੇ ਇਹ ਉਹ ਗੱਲ ਨਹੀਂ ਕਹਿੰਦੇ ਹੁੰਦੇ, ਪੰਜਾਬ ਹੈ ਪੰਜਾਬ, ਚੀਕਾਂ ਮਰਾਵੇ ਚੜ੍ਹਦੀ ਕਲਾ ਚ ਵੀ।
ਹਾਂ ਚਿਕਰਾ ਬੋਲੇ ਸੋਨਿਆ।
ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਫਿਰੋਜ਼ਪੁਰ ਏਰੀਏ ਦੇ ਵਿੱਚ। ਕਿਹੜਾ ਪਿੰਡ ਦੱਸਿਆ ਸੀ ਵੀਰੇ? ਸੁਲਤਾਨ ਸੁਲਤਾਨਵਾਲਾ ਆਏ ਆ ਤੇ ਇੱਥੇ ਬੰਨ ਵੱਜਣ ਦੇ ਜਿਹੜੇ ਕਾਰਜ ਵਾ ਉਹ ਸੰਗਤ ਵੱਲੋਂ ਚੱਲ ਰਹੇ ਆ। ਤੇ ਅੱਜ ਭਾਈ ਅੰਮ੍ਰਿਤਪਾਲ ਦੀ ਟੀਮ ਦੇ ਜਿਹੜੇ ਆ ਫਿਰੋਜ਼ਪੁਰ ਸਾਈਡ ਦੇ ਜਿਹੜੇ ਆ ਹਲਕੇ ਦੇ ਵੀਰ ਵਾ, ਉਹ ਆਏ ਆ ਇੱਥੇ ਸੇਵਾ ਦੇਣ ਆਏ ਆ।
ਕੱਲ ਤੇ ਪਰਸੋਂ ਨਾ ਜੀ ਦੋ ਦਿਨ ਇੱਥੇ ਘੱਟੋ ਘੱਟ ਚਾਲੀ ਚਾਲੀ ਪੰਜਾਹ ਪੰਜਾਹ ਟਰਾਲੀਆਂ ਬਾਹਰ ਤੋਂ ਆਈਆਂ।
ਅਸੀਂ ਤਾਂ ਅਸੀਂ ਹੱਥ ਜੋੜਦੇ ਨੇ ਜੀ ਸੰਗਤ ਜੀ, ਸਾਡੇ ਕੋਲ ਸਮਾਨ ਵਾਧੂ, ਅਸੀਂ ਵੀਡੀਓ ਪਾਈਆਂ ਸਭ ਤੋਂ ਪਾਈਆਂ ਵੀ ਜਿਹਨੇ ਸੇਵਾ ਕਰਨੀ ਇੱਕ ਮਹੀਨੇ ਨੂੰ ਆ ਜਾਏ,
ਅਸੀਂ ਤੇ ਕਰ ਹੀ ਰਹੇ ਜਿਹੜੀ ਬਾਹਰ ਸੰਗਤ ਠੀਕ ਹੈ ਜੀ।
ਅੱਛਾ ਜੀ, ਇੱਕ ਸਾਈਡ ਤੇ ਬਾਬਾ ਜੀ, ਕਿੱਦਾਂ ਮਿੱਟੀ ਦਾ ਕਿੱਦਾਂ ਵਾ ਇੱਥੇ?
ਫਿਰ ਤੁਹਾਨੂੰ ਦੱਸਾਂਗੇ ਇੱਕ ਮਹੀਨੇ ਨੂੰ ਦੱਸਾਂਗੇ। ਮਿੱਟੀ ਆ ਕੋਈ
ਮਿੱਟੀ ਦੀ ਬਹੁਤ ਕਿਰਪਾ ਜੀ,
ਅੱਛਾ,
ਕਿਰਪਾ ਹੀ ਕਿਰਪਾ
ਕਿਰਪਾ ਹਾਂਜੀ, ਮਿੱਟੀ ਬਹੁਤ ਹਾਂਜੀ।
ਲੋੜ ਨਹੀਂ ਆ ਕਿਸੇ ਚੀਜ਼ ਦੀ ਲੋੜ ਆ ਉਹ ਦੱਸੋ, ਮੈਂ ਵੀਡੀਓ ਬਣਾ ਰਿਹਾ ਵਾਂ।
ਨਹੀਂ ਦੇਖੋ ਜੀ, ਸਾਨੂੰ ਕਿਰਪਾ ਹੈ ਬਾਪੂ ਦੀ, ਕੰਮ ਚੱਲੀ ਜਾਂਦਾ, ਸੰਗਤ ਦੇ ਸਹਿਯੋਗ ਨਾਲ ਚੱਲਦਾ ਪਿਆ ਸਾਰਾ ਜੀ।
ਅੱਛਾ ਜੀ,
ਹਾਂਜੀ ਚਲੋ ਪ੍ਰਸ਼ਾਸਨ ਨੇ ਜਿੰਨੇ ਜੋਗਾ ਹੈਗਾ ਸਾਥ ਦਿੱਤਾ ਸਾਨੂੰ, ਇਹ ਨਹੀਂ ਗੱਲ ਨਹੀਂ ਆਪ ਝੂਠ ਮਾਰੀ ਜੇ ਐਵੇਂ ਸਾਨੂੰ ਕੋਈ ਨਹੀਂ ਦਿੱਤਾ, ਲੋਕ ਮਰ ਗਏ ਜੇ ਲੁੱਟੇ ਗਏ, ਸਾਨੂੰ ਉਹ ਉਹ ਗੱਲ ਨਹੀਂ ਕਰਨੀ।
ਹਾਂਜੀ
ਨਹੀਂ, ਉਹਨਾਂ ਸਾਨੂੰ
ਹਾਂਜੀ।
ਖਾਲਸਾ ਜੀ
ਜੇਸੀਬੀ, ਇੱਕ ਮਿੰਟ, ਉਹਨਾਂ ਸਾਨੂੰ ਜੇਸੀਬੀ ਵੀ ਦਿੱਤੀ ਆ, ਦੋ ਦਿਨ ਪੋਕਲੈਨ ਵੀ ਦਿੱਤੀ ਆ।
ਜੇਸੀਬੀ ਦਿੱਤੀ, ਪੋਪਲੈਂਡ ਦਿੱਤੀ, ਇੱਕ ਬੰਦਾ ਦੇ ਛੱਡਿਆ ਜਿੰਨੇ ਜੋਗਾ ਹੈਗਾ ਪ੍ਰਸ਼ਾਸਨ। ਅਸਲ ਕਿੱਥੇ ਪਠਾਨਕੋਟ
ਨਹੀਂ, ਫਰਜ਼ ਹੱਕ ਵੀ ਬਣਦਾ
ਵਾਹਿਗੁਰੂ
ਕਿੱਥੇ ਫਾਈਲ ਜੀ, ਇੱਥੇ
ਉਹਨਾਂ ਦਾ, ਫਰਜ਼ ਵੀ ਬਣਦਾ ਉਹਨਾਂ ਦਾ।
ਵੇਲੋ ਇਹਨਾਂ ਨੂੰ ਕਹਿੰਦੇ ਆ
ਸਾਰੇ ਅੱਧੇ ਅੱਧੇ ਜ਼ਿਆਦਾ ਪੰਜਾਬ ਤੇ ਆਫਤ ਆਈ ਖੜੀ ਐ ਇਸ ਵੇਲੇ। ਇਹ ਤੇ ਜਿੰਨਾ ਕਿ ਕਰਤਾ ਨਾ ਕਿਸੇ ਨੇ ਜੀ, ਅਸੀਂ ਇਹਨਾਂ ਜੀ ਕਿਸੇ ਨੇ ਇੱਕ ਬੱਟਾ ਮਿੱਟੀ ਦਾ ਪਾਤਾ ਨਹੀਂ, ਅਸੀਂ ਤਾਂ ਉਹਦੇ ਧੰਨਵਾਦੀ ਹਾਂ ਜੀ।
ਇਹ ਦੋ ਵਾਰਾਂ ਬੰਨ ਟੁੱਟ ਚੁੱਕਾ ਜੀ, ਪਹਿਲਾਂ ਉੱਨੀ ਸੌ ਅਠਾਸੀ ਚ ਤੇ ਉੱਨੀ ਸੌ ਪਚਾਨਵੇਂ।
ਪਚਾਨਵੇਂ
ਵਾਹਿਗੁਰੂ ਇਹ ਸੰਗੀ
ਹਾਂਜੀ, ਤਕਰੀਬਨ ਪੰਜਾਹ ਪਿੰਡਾਂ ਦੇ ਵਿੱਚ ਨਾ ਜੀ, ਤਿੰਨ ਚਾਰ ਪਿੰਡਾਂ ਦੇ ਵਿੱਚ ਤਾਂ ਹਜ਼ਾਰ ਹਜ਼ਾਰ ਕਿੱਲੇ 'ਚ ਛੇ ਛੇ ਫੁੱਟ ਰੇਤਾ ਚੜ ਗਈ।
ਇਸ ਤਰ੍ਹਾਂ ਜੀ, ਹੁਣ ਸਹੀ ਆਪਾਂ ਦੱਸੀਏ ਇਹਨਾਂ ਨੂੰ ਗੱਲ ਹੈਗੀ।
ਹਾਂਜੀ।
ਅਠਾਸੀ ਟੁੱਟਾ ਤੇ ਪਚਾਨਵੇਂ ਚ ਕਿਸੇ ਨੇ ਵੱਢਿਆ ਜੀ, ਅਸੀਂ ਸਹੁੰ ਦਿੱਤੀ ਵੱਡੇ ਦੀ ਮੁੜ ਕੇ ਜੀ।
ਵਾਹਿਗੁਰੂ।
ਵੱਢਿਆ ਕਿਸੇ ਹੋਰ ਨੇ ਸੀ, ਸਹੁੰ ਅਸੀਂ ਦਿੱਤੀ, ਸਾਡੇ ਪਿੰਡ ਨੇ ਦਿੱਤੀ ਸਹੁੰ ਨਹੀਂ ਆਮ।
ਜ਼ਿਆਦਾਤਰ ਇਹੋ ਹੀ ਹੁੰਦਾ ਪਿਆ ਜੀ, ਵੱਡੇ ਕਰਨੇ
ਹੁਣ ਅਸੀਂ ਦਿਨ ਰਾਤ ਅਸੀਂ ਆਦੇ ਜਵਾਕਾਂ ਨੂੰ ਇਹ ਸਿਖਾਇਆ ਗਾ ਵੀ ਕੰਜਰੋ ਤੁਹਾਡੀ ਆ ਤੁਹਾਡੀ ਲਾਈਫ ਲਾਣ ਜੇ ਬਾਨਾ ਜਿਹੜਾ ਉਹ ਜਿਹੜਾ ਜੇ ਇਹਨੂੰ ਕੁਝ ਹੋ ਗਿਆ, ਤੁਹਾਡੀ ਪੜ੍ਹਾਈ ਲਿਖਾਈ, ਤੁਹਾਡਾ ਟੌਰ ਟੱਪਾ, ਟੀਚਿੰਗ ਫੀਚਿੰਗ ਸਭ ਗਈ ਤੁਹਾਡੀ।
ਵਾਹਿਗੁਰੂ ਵਾਹਿਗੁਰੂ।
ਪਾਣੀ ਹਿਮਾਚਲ ਆਉਂਦਾ, ਕਣੀ ਹਿਮਾਚਲ ਡਿੱਗਦੀ, ਅਸੀਂ ਇਹ ਬੰਦ ਚੜ ਜਾਂਦੇ ਆਣ ਕੇ।
ਉਧਰ ਵੀ ਲਾਈਟਾਂ ਲਾਤੀਆਂ, ਇਧਰੋਂ ਵੀ ਲਾਈਟਾਂ ਲਾਤੀਆਂ, ਉਧਰ ਵੀ ਇਹਦਾ ਪੂਰਾ ਪੂਰਾ ਰਾਤ ਨੂੰ ਤੇ ਇੱਧਰ ਵੀ, ਤੇ ਰਾਤ ਨੂੰ ਦੋ ਜਾਣੇ ਮੋਟਰਸਾਈਕਲ ਤੇ ਗੇੜੇ ਕੱਢੀ ਜਾਂਦੇ।
ਹਾਂਜੀ। ਜੇ
ਅੱਛਾ, ਗੇੜੇ ਕਾਹਤੋਂ ਕੱਢਦੇ ਆ? ਰਾਖੀ ਵਾਸਤੇ। ਮਤਲਬ ਇਹਦੀ ਵੀ ਰਾਖੀ ਕਰਨੀ ਪੈਂਦੀ ਆ।
ਪੰਦਰਾਂ ਵੀਹ ਬੰਦੇ ਰੋਜ਼ਾਨਾ ਰਾਤ ਨੂੰ ਹਥਿਆਰਾਂ ਸਮੇਤ
ਸਾਨੂੰ ਤਾਂ ਆਪਦੇ ਸਮਾਨ ਦੀ
ਆਪਣੇ ਲੋਕਾਂ ਦੀ ਗਲਤੀ ਦੱਸਾਂ ਕੀ ਆ, ਜਿਹੜੇ ਆਪਣੇ ਬੰਨ ਵੀਹ ਵੀਹ ਫੁੱਟ ਚੱਲਦੇ ਪਏ ਹਨਾ, ਵੀਹ ਫੁੱਟ ਘੱਟੋ ਘੱਟ ਜ਼ਿਆਦਾ ਬੰਨ ਹੋਣਗੇ, ਜਿਹੜੇ ਵੱਢ ਵੱਢ ਕੇ ਪੰਜ ਪੰਜ ਫੁੱਟ ਕਰਦੇ ਇਹ ਇਹ ਆਪਦਾ ਆਪਦੇ ਪੈਰ ਤੇ ਆਪ ਕੁਹਾੜੀ ਮਾਰਦੇ ਆ।
ਸਾਡੇ ਲੋਕਾਂ ਦੀਆਂ ਅਸੀਂ ਪਤਾ ਕੀ ਕਰਦੇ ਜੀ, ਸਾਡੀ ਇੱਕੋ ਸਾਡੇ ਸਾਡੇ ਚ ਵੀ ਇੱਕ ਘਾਟ ਹੈਗੀ।
ਹਾਂ, ਘਾਟ ਹੈਗੀ ਆ ਜੀ।
ਇੱਕੋ ਘਾਟ ਹੈ, ਅਸੀਂ ਹੁਣ ਮਿੱਟੀ ਪਾਈ ਜਾਣੀ ਲਿਆ ਲਿਆ ਸੁੱਟੀ ਜਾਣੀ ਸੁੱਟੀ ਜਾਣੀ, ਮੁੜ ਕੇ ਅਸੀਂ ਨਹੀਂ ਗੇੜਾ ਮਾਰਨਾ, ਮੁੜ ਕੇ ਉਦੋਂ ਆਉਣਾ ਜਦੋਂ ਪਾਣੀ ਆ ਗਿਆ।
ਸਹੀ ਗੱਲ, ਸੱਚੀਆਂ ਗੱਲਾਂ ਕਰਦੇ।
ਉਹ ਲੋਕਾਂ ਨੇ ਫਿਰ ਸਿਆਲ ਨੂੰ ਆਪਦਾ ਕੰਮ ਕਰ ਲੈਣਾ ਜਿਹਨੇ ਜਿਹਨੇ ਕਰਨਾ।
ਨਹੀਂ ਭਾਈ ਸਾਹਿਬ ਜੀ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ।
ਸੰਗਤ ਨੇ ਦੋ ਦੋ ਫੁੱਟ ਮਿੱਟੀ
ਆ ਆ ਇੱਕ ਬੰਦੇ ਦੀ ਨਲਾਇਕੀ ਨਾਲ ਸਾਡੀ ਛੇ ਲੱਖ ਦੀ ਛੇ ਲੱਖ ਤੋਂ ਟੱਪ ਗਈ ਹੋਣੀ ਟੱਪ ਗਈ, ਸੱਤ ਲੱਖ, ਛੇ ਸੱਤ ਲੱਖ ਦੀ ਮਿੱਟੀ ਵੜ ਗਈ ਇੱਥੇ ਸਾਡੀ ਸੰਗਤ ਦੀ, ਸਾਡੀ ਗੱਲ ਜੀ, ਸਾਡੀ ਨਹੀਂ, ਸੰਗਤ ਦੀ ਮਿੱਟੀ।
ਜਿਹੜੀ ਅਸੀਂ
ਕੀ ਗੱਲ ਹੋ ਗਈ ਮਤਲਬ?
ਹਾਂਜੀ।
ਕੀ ਗੱਲ ਹੋਈ? ਕਿੱਦਾਂ?
ਉਹਨਾਂ ਇੰਜ ਕਰਕੇ ਲਾਤਾ ਵੜਤਾ ਨੂੰ, ਇੱਕ ਤਾਂ ਤਿੰਨ ਫੁੱਟ ਨੀਵਾਂ ਕਰਤਾ ਸੀ, ਆਪਦੀ ਪੈਲੀ ਨੀਵੀਂ ਕਰਤੀ, ਇੱਕ ਇੰਜ ਕਰਕੇ ਸਿੱਧਾ ਲਾਤਾ ਇਹਨੂੰ।
ਹਾਂ। ਵਾਹਿਗੁਰੂ।
ਬੰਦਿਆਂ ਦਾ ਸਾਰਾ ਪਰਿਵਾਰ ਅਮਰੀਕਾ ਉਹਨਾਂ ਦਾ।
ਵਾਹਿਗੁਰੂ।
ਸਾਰਾ ਜੋਰ ਉਹਨਾਂ ਦੇ।
ਵੇਲੋ ਸਾਈਂ ਜੀ, ਅਸੀਂ
ਮੈਂ ਕਿਹਾ ਸਾਨੂੰ ਜੇ ਪੰਜਾਬ ਸਾਡੇ ਨਾਲ ਨਾ ਖੜਾਉਂਦਾ, ਅਸੀਂ ਨਹੀਂ ਬਚਦੇ। ਹਾਂ, ਅੱਜ ਨੂੰ ਨਕਸ਼ੇ ਇੱਥੇ ਹੋਰ ਹੀ ਹੋਣੇ ਸੀ ਕੋਈ, ਇੱਥੇ ਤੁਹਾਨੂੰ ਆਇਆ ਨਹੀਂ ਆਣਾ ਤੁਹਾਡੇ ਕੋਲ ਨਕਸ਼ੇ।
ਤਕਰੀਬਨ ਫਿਰੋਜ਼ਪੁਰ ਤੱਕ ਤੇ ਇੱਥੇ ਏਰੀਏ ਦੇ ਪੰਜਾਹ ਪਿੰਡ ਪੈਂਦੇ।
ਇਹਨੇ ਬੰਡਾਲੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਆਹ ਤੇ ਮਿੱਟੀ ਪਾਕਿਸਤਾਨ ਨੂੰ ਟੱਪ ਜਾਣੀ ਸਾਰੀ।
ਇੰਨੀ ਇੰਨੀ ਜ਼ਰੂਰੀ ਇੰਪੋਰਟੈਂਟ ਜਗ੍ਹਾ ਹੈ, ਸਰਕਾਰ ਵੀ ਫਿਰ ਇੱਥੇ ਤੁਹਾਡੇ ਨਾਲ
ਆਉਂਦੀ, ਜਿੰਨੀ ਜੋਗੀ ਹੈਗਾ ਜ਼ੋਰ ਲਾਇਆ ਜਾਣਾ।
ਚਲੋ ਧੰਨਵਾਦ ਕਰਦੇ ਹਾਂ ਇਸ ਪੱਖੋਂ ਅਸੀਂ।
ਧੰਨਵਾਦ ਕਹੀਂ ਆਪਣੇ ਕਹਿਣਾ ਮਰ ਗਿਆ ਲੱਟੇਗਾ ਅਸੀਂ ਕਿਉਂ ਸਾਨੂੰ ਸੰਗਤ ਕੰਮ
ਸਿਆਲ ਚ ਅਸੀਂ ਟਿੱਪਰ ਨਾਲ ਵੀ ਮਿੱਟੀ ਪਾਈ ਆ।
ਹਾਂਜੀ, ਸਰਕਾਰ ਨੇ ਪਾਈ ਹੁਣ, ਸਰਕਾਰ ਨੇ ਟਿੱਪਰਾਂ ਨਾਲ ਪਵਾਈ ਆ।
ਪਾਈ ਸੀ, ਅਸੀਂ ਪਿੰਡਾਂ ਚੋਂ ਇਕੱਠੇ ਕਰਕੇ ਪੈਸੇ ਦਿੱਤੇ।
ਤੇਈ ਦੇ ਵਿੱਚ
ਇਹ ਭਾਜੀ, ਇਹ ਬਾਬਾ ਜੀ ਕਿਹੜਾ ਏਰੀਆ ਹੈ ਮਤਲਬ ਕਿ
ਸੁਲਤਾਨ ਵਾਲੇ ਤੋਂ ਲੈ ਕੇ ਬੰਨ ਜਿਹੜਾ
ਰਾਵਲ ਦੀ ਬਸਤੀ ਤੇ ਕਰਾਂ।
ਅੱਛਾ, ਇਹ ਕਿੰਨਾ ਮਤਲਬ ਕਿ ਰਕਬਾ ਕਿੰਨਾ ਵਾ ਬੰਦ ਦਾ?
ਇਹਨਾਂ
ਬੰਦ ਦਾ ਰਕਬਾ ਕਿੰਨਾ ਵਾ, ਕਿੰਨੀ ਇਹਦੀ ਲੰਬਾਈ ਕਿੰਨੀ ਆ?
ਇਹਦੇ ਹੋ ਗਏ ਜੀ ਇੱਥੋਂ ਤਿੰਨ ਹੁਣ ਤੇ ਦੋ ਕਿਲੋਮੀਟਰ ਉਸ ਮੁੱਠੇ ਵਾਲੇ ਨੂੰ।
ਤਿੰਨ ਕਿਲੋਮੀਟਰ। ਨਹੀਂ ਬਾਬਾ ਜੀ, ਤੁਸੀਂ ਇੱਕ ਗੱਲ ਤੇ ਕਹਿ ਦਿੱਤੀ ਹੈ ਕਿ ਸਾਨੂੰ ਇਸ ਟਾਈਮ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਪਰ ਤੁਹਾਡੀਆਂ ਫਸਲਾਂ ਤੇ ਡੁੱਬੀਆਂ ਨਾ।
ਹਾਂਜੀ। ਮੈਂ ਕਿਹਾ ਤਾਂ ਹੀ ਤੁਹਾਨੂੰ ਕਿਹਾ ਜੀ, ਇੱਕ ਮਹੀਨੇ ਨੂੰ ਸਾਡੇ ਕੋਲ ਆਇਓ।
ਹਾਂਜੀ।
ਤੁਹਾਨੂੰ ਇੱਕ ਇੱਕ ਪਿੰਡ ਚੋਂ ਪੰਜ ਪੰਜ ਬੰਦੇ ਕੱਢ ਕੇ ਦਿਆਂਗੇ।
ਹਾਂਜੀ।
ਸਾਡੇ ਕੋਲ ਇੱਥੇ ਆਏ ਸੀ ਅੱਗੇ ਫਿ- ਫਿਰੋਜ਼ਪੁਰ ਵੈਲਫੇਅਰ ਵਾਲੇ, ਉਹਨਾਂ ਸਾਡੇ ਨਾਲ ਸਲਾਹ ਕਰਕੇ ਗਏ।
ਚਲੋ ਭਾਜੀ।
ਵੀ ਇੱਕ ਮਿੰਟ ਮੇਰੀ ਗੱਲ ਸੁਣੋ, ਸਲਾਹ ਕਰਕੇ ਵੀ ਅਸੀਂ ਸਾਡੀ ਸੰਸਥਾ ਸਾਰੀਆਂ ਨਾਲ ਗੱਲ ਚੱਲਦੀ ਪਈ ਆ, ਅਸੀਂ ਇੱਕ ਇੱਕ ਪਿੰਡ ਸਾਰੀਆਂ ਸੰਸਥਾ ਨੇ ਗੋਦ ਲੈ ਲੈਣਾ।
ਵਾਹਿਗੁਰੂ।
ਕਈ ਬੰਦੇ ਤੇ- ਹਾਂਜੀ, ਉਹ ਅੱਜ ਮੀਟਿੰਗ ਕਈ ਕਈ ਤਿੰਨ ਤਿੰਨ ਵਾਰੀ ਮਾਲ ਲੈ ਜਾਂਦੇ ਜੀ, ਕਈ ਮੇਰੇ ਵਰਗਾ ਮਾਤੜ ਜਿਹੜਾ ਇੱਕ ਰਹਿ ਜਾਂਦਾ ਜੀ।
ਹਾਂਜੀ।
ਪਈ ਹੈ, ਕੀ ਹੁੰਦਾ ਜੀ ਉਹ
ਹਾਂਜੀ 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 ਆਉਂਦੇ ਨੇ ਅਸੀਂ ਦੋ।
ਚਲੋ ਭਾਈ, ਕਈ ਵਾਰ ਕੀ ਹੁੰਦਾ ਵਾ ਕਿ ਦੂਰ ਵਾਲੇ, ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵਾਂ, ਕਈ ਵਾਰੀ ਦੂਰ ਏਰੀਆ ਵਾਲੇ ਵੀਰਾਂ ਨੂੰ ਤੁਹਾਡੇ ਸਾਥ ਦੀ ਲੋੜ ਹੁੰਦੀ ਹੈ। ਸਾਥ ਦੀ ਕਿੱਦਾਂ ਲੋੜ ਹੁੰਦੀ ਆ? ਹੁਣ ਜਿਹੜਾ ਬੈਠਾ ਵਾ ਲੁਧਿਆਣੇ ਬੈਠਾ, ਉਹਨੂੰ ਇਹ ਏਰੀਆ ਦਾ ਨਹੀਂ ਪਤਾ, ਠੀਕ ਹੈ ਜੀ?
ਹਾਂਜੀ ਹਾਂਜੀ ਪਤਾ ਹਾਂਜੀ ਹਾਂਜੀ ਹਾਂਜੀ
ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ, ਕਿਉਂਕਿ ਹੁਣ ਜਦੋਂ ਪਾਣੀ ਲੱਥੇ ਉਦੋਂ ਤੁਹਾਨੂੰ ਬੀਜ ਦੀ ਲੋੜ ਪੈਣੀ ਆ, ਖਾਦਾਂ ਦੀ ਲੋੜ ਪੈਣੀ ਆ, ਉਦੋਂ ਤੁਹਾਨੂੰ ਹੋਰ ਆਪਣੇ ਮਤਲਬ ਕਿ ਜਿਵੇਂ ਸਟੈਂਡ ਕਰਨ ਵਾਸਤੇ ਤੇਲ ਦੀ ਵੀ ਲੋੜ ਪੈਣੀ ਆ,
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਖਾਲਸਾ ਜੀ, ਆਪਾਂ ਇਸ ਤਰ੍ਹਾਂ ਕਰਾਂਗੇ ਨਾ, ਆਪਾਂ ਕੁਝ ਪਿੰਡ ਕਵਰ ਕਰਾਂਗੇ।
ਠੀਕ ਹੈ ਜੀ? ਹਾਂਜੀ।
ਜਿਵੇਂ ਇੱਕ ਪਿੰਡ ਨੂੰ ਆਪਾਂ ਬਿਜਾਈ ਕਰਵਾਤੀ, ਦੂਸਰੇ ਦੂਸਰੀ ਜਿਹੜੀ
ਇੱਕ ਇੱਕ ਦੋ ਦੋ ਪਿੰਡ ਸਾਰੀ ਸੰਸਥਾ ਨੂੰ ਦਿਆਂਗੇ ਜੀ, ਵੰਡ
ਨਹੀਂ,
ਸੰਸਥਾ ਸੀ
ਕੇ ਕੰਮ ਕਰਾਂਗੇ,
ਮੈਂ ਇਹ ਕਰਨਾ ਚਾਹੁੰਦਾ, ਮੈਂ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਕਿ ਜੇਕਰ ਕਿਸੇ ਵੀਰ ਭਰਾ ਨੇ ਤੁਹਾਡੇ ਨਾਲ ਵੀਹ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਕੰਟੈਕਟ ਵੀ ਕਰਨਾ ਹੋਣਾ ਹੋਵੇ, ਤੁਸੀਂ
ਉਹ ਬਿਜਾਈ
ਉਹ ਨੰਬਰ
ਆਪਣਾ ਕੋਈ ਮੋਬਾਈਲ ਨੰਬਰ ਇਹ ਦੱਸ ਦਿਓ, ਹਨਾ?
ਹਾਂਜੀ ਹਾਂਜੀ ਜ਼ਰੂਰ, ਤੁਹਾਡਾ ਵੀ ਦਿੰਦੇ ਆ ਆਪਦਾ ਆਪ ਆਪਦਾ ਦਿਨ ਤੁਹਾਡਾ।
ਤੇ ਇੱਕ ਨਹੀਂ ਦੋ ਤਿੰਨ ਤਿੰਨ ਬੋਲ ਦਿੰਦੇ ਜੀ।
ਆ ਬੋਲ ਦਿਓ।
ਬਾਹਠ ਤਿੰਨ ਸੌ ਇਕਾਨਵੇਂ ਸਤਵੰਜਾ ਨੌ ਸੌ ਬਾਹਠ, ਇਹ ਦਸ ਦਾ ਨੰਬਰ ਹੈ ਜੀ।
ਕੀ ਨਾਮ ਆਪ ਜੀ ਦਾ?
ਮੇਰਾ ਨਾਮ ਹੈ ਦਲਜਿੰਦਰ ਸਿੰਘ ਵਾਇਆ, ਮੈਨੂੰ ਮੰਗਾ ਮੈਂਬਰ ਹੀ ਆਂਦੇ ਸਾਰੇ ਜੀ।
ਠੀਕ ਹੈ ਜੀ। ਪਿੰਡ ਕਿਹੜਾ ਇਹ?
ਹਾਂਜੀ, ਪਿੰਡ ਮੇਰਾ ਇਹ ਨਿਜ਼ਾਮ ਵਾਲੇ ਦਾ ਰਕਬਾ, ਨਿਜ਼ਾਮ ਵਾਲੇ ਦਾ ਬੰਨ ਜੀ ਸਾਰਾ ਜੀ।
ਓਕੇ, ਇੱਕ ਨੰਬਰ ਹੋਰ ਵੀ ਜੀ ਬੋਲੋ।
ਇਹ ਨਾਲ ਪਿੰਡ ਸੁਲਤਾਨ ਵਾਲਾ ਜੀ।
ਅਠਾਨਵੇਂ ਇੱਕ ਸੌ ਬਿਆਲੀ ਪੰਦਰਾਂ ਅੱਠ ਸੌ ਅੱਠ।
ਹਾਂਜੀ। ਅਠਾਨਵੇਂ ਇੱਕ ਸੌ ਬਤਾਲੀ ਪੰਦਰਾਂ ਅੱਠ ਸੌ ਅੱਠ ਇਹ ਨੰਬਰ ਸੀਗਾ। ਅਸਲ 'ਚ ਅੱਜ ਸੰਗਤ ਜੀ ਅਸੀਂ ਆਏ ਸੀਗੇ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਕਰਨਵੀਰ ਹੁਣੀ ਆ, ਮੇਰੇ ਮਹਾਂਵੀਰ ਹੁਣੀ ਆ, ਸਾਰੇ ਮੇਰੇ ਵੀਰ, ਹੁਣ ਕੱਲੇ ਕੱਲੇ ਦਾ ਨਾਮ ਲੈਣਾ ਬਹੁਤ ਔਖਾ ਵਾ, ਸਾਰੇ ਮੇਰੇ ਵੀਰ ਇਹਨਾਂ ਦੀ ਸਪੋਰਟ ਕਰਨ ਆਏ ਸੀ, ਤੇਲ ਦੀ ਸੇਵਾ ਦੇਣ ਆਏ ਸੀਗੇ। ਤੇ ਪਰ ਇਹ ਵੇਖੋ ਵੀ ਇਹਨਾਂ ਦੀਆਂ ਫਸਲਾਂ ਜ਼ਰੂਰ ਡੁੱਬੀਆਂ ਵਾ, ਪਰ ਇਹ ਆ ਜ਼ਮੀਰਾਂ ਵਾਲੇ ਵੀਰ ਵਾ, ਇਹਨਾਂ ਨੇ ਇਹ ਨਹੀਂ ਕਿਹਾ ਕਿ ਸਾਨੂੰ ਇਸ ਚੀਜ਼ ਦੀ ਲੋੜ ਵਾ। ਇਹ ਇਹ ਕਹਿੰਦੇ ਹੁੰਦੀਆਂ ਰੱਜੀਆਂ ਰੂਹਾਂ। ਸੋ ਮੈਂ ਧੰਨਵਾਦ ਕਰਦਾ ਇਹਨਾਂ ਰੂਹਾਂ ਦਾ ਵੀ ਜਿਹੜੇ ਮੁਸ਼ਕਲ ਦੀ ਘੜੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਮੈਂ ਧੰਨਵਾਦ ਕਰਦਾ ਜਥੇਬੰਦੀ ਦਾ ਵੀ ਜਿਹੜੇ ਇਹ ਆ ਸਾਡਾ ਖੂਨ ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਤੋਂ ਮਿਲਿਆ ਜੀ। ਸੋ ਮੈਂ ਧੰਨਵਾਦ ਕਰਦਾ ਵਾਂ ਜਥੇਬੰਦੀ ਦਾ ਵੀ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਵੀ ਧੰਨਵਾਦ ਕਰਦਾ ਇੱਥੋਂ ਦੇ ਵੀਰਾਂ ਭਰਾਵਾਂ ਦਾ ਵੀ। ਤੇ ਇਹਨਾਂ ਨੇ ਇੱਕ ਗੱਲ ਕਹੀ ਸੰਗਤ ਜੀ ਵੀ ਆਹ ਜਿਹੜੇ ਬੱਚਿਆਂ ਦਾ ਭਵਿੱਖ ਵਾ ਨਾ, ਇਹ ਇਸ ਮਿੱਟੀ ਨਾਲ ਜੁੜਿਆ ਵਾ। ਜੇ ਇਸ ਮਿੱਟੀ ਨੂੰ ਕੁਝ ਹੁੰਦਾ ਵਾ ਤੇ ਇਹਨਾਂ ਬੱਚਿਆਂ ਦਾ ਭਵਿੱਖ ਵੀ ਖਰਾਬ ਹੁੰਦਾ ਵਾ। ਸੋ ਆਪਾਂ ਨੂੰ ਅੱਜ ਲੋੜ ਵਾ ਆਪਣੇ ਭੈਣ ਭਰਾਵਾਂ ਦਾ ਸਾਥ ਦੇਣ ਦੀ, ਕਿਉਂਕਿ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ ਵਾ, ਕਿਤੇ ਨਸਲਾਂ ਨਾ ਤਬਾਹ ਹੋ ਜਾਣ।
ਬਸ ਜੀ, ਗੁੱਡ ਗੁੱਡ।
ਠੀਕ ਹੈ ਜੀ, ਫਸਲਾਂ ਤੇ ਤਬਾਹ ਹੋ ਗਈਆਂ, ਕਿਤੇ ਨਸਲਾਂ ਨਾ ਤਬਾਹ ਹੋ ਜਾਣ। ਸਾਨੂੰ ਆਪਣਿਆਂ ਨੇ ਹੀ ਉਠਾਉਣਾ ਵਾ, ਸਾਨੂੰ ਬੇਗਾਨਿਆਂ ਨੇ ਨਹੀਂ ਉਠਾਉਣਾ, ਭਈਆਂ ਨੇ ਆਣ ਕੇ ਨਹੀਂ ਉਠਾਉਣਾ।
ਨਹੀਂ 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 ਨਹੀਂ, ਪੰਜਾਬ ਨੇ ਖੜਨਾ ਜਿੱਥੇ ਜਾ ਕੇ ਮਰਜ਼ੀ ਖੜ ਜੇ, ਸਭ ਪੰਜਾਬ ਨਾਲ ਨਹੀਂ ਆਉਣਾ ਕਿਸੇ ਨੇ ਜੀ।
ਠੀਕ ਹੈ ਜੀ। ਸੋ ਜਦੋਂ ਪਾਣੀ ਹਟੇ, ਬਸ ਜਦੋਂ ਪਾਣੀ ਹਟੇ ਅਸੀਂ ਜਿੰਨਾ ਵੀ ਆਪਣੀ ਸੰਸਥਾ ਵੱਲੋਂ ਸਹਿਯੋਗ ਦਿੱਤਾ ਗਿਆ ਅਸੀਂ ਉਹ ਵੀ ਦੇਵਾਂਗੇ। ਤੇ ਹੋਰ ਵੀ ਜਿਹੜੇ ਬਾਹਰ ਦੂਰ ਦਰਾਡੇ ਦੇ ਵੀਰ ਭਰਾ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਜਿੰਨੇ ਜੋਗੇ ਹੋਏ, ਜੇ ਪਿੰਡ ਨਹੀਂ ਗੋਦ ਲੈ ਸਕਦੇ ਤੇ ਪਰਿਵਾਰ ਗੋਦ ਲੈ ਲਿਓ।
ਹਾਂਜੀ ਹਾਂਜੀ, ਜਿੰਨੀ ਜੋਗਾ ਹੈਗਾ ਜੀ, ਜਿੰਨੀ ਜੋਗਾ ਦੋ ਕਿੱਲੇ ਕਾ ਪੰਜ ਕਿੱਲੇ, ਜਿੰਨੀ ਜੋਗਾ ਹੈਗਾ ਜੀ ਉਹਨਾਂ ਕਰੇ।
ਠੀਕ ਹੈ ਜੀ, ਦੋ ਚਾਰ ਪਰਿਵਾਰ ਗੋਦ ਲੈ ਲਿਓ। ਤੇ ਹਾਂਜੀ, ਤੇ ਜ਼ਰੂਰ ਸਾਥ ਦਿਓ ਇੱਕ ਦੂਜੇ ਦਾ। ਤੇ ਵੀਰ ਜੀ ਤੁਸੀਂ ਕੁਝ ਬੋਲਣਾ ਚਾਹੁੰਦੇ ਹੋ ਕੋਈ ਵੀਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਨੂੰ ਭਾਈ ਬਲਵਿੰਦਰ ਸਿੰਘ ਜੀ ਤੋਂ ਪਤਾ ਲੱਗਾ ਸੀ, ਜਿਹੜਾ ਲੰਮੇ ਸਮੇਂ ਤੋਂ ਇੱਥੇ ਮਿੱਟੀ ਤਾਂ ਪੈ ਰਹੀ ਸੀ, ਪਰ ਡੀਜ਼ਲ ਦੀ ਸੇਵਾ ਸਾਡੇ ਵੀਰ ਲੁਧਿਆਣੇ ਤੋਂ ਸਾਡੀ ਟੀਮ ਅਕਾਲੀ ਦਲ ਵਾਰਸ ਪੰਜਾਬ ਦੀ ਪਹੁੰਚੀ ਆ। ਇਹ ਵੀਰ ਡੀਜ਼ਲ ਲੈ ਕੇ ਪਹੁੰਚੇ ਸੀ ਤੇ ਭਾਈ ਸਾਹਿਬ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕਿ ਇੱਥੇ ਲੋ- ਜ਼ਰੂਰਤ ਹੈਗੀ ਆ, ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਅਸੀਂ ਇਹਨਾਂ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਾਰੀ ਪੰਜਾਬ ਦੀ ਸਮੁੱਚੀ ਟੀਮ ਇਹਨਾਂ ਦੇ ਨਾਲ ਦਿਨ ਰਾਤ ਇੱਥੇ ਹਾਜ਼ਰ ਆ, ਜਦੋਂ ਮਰਜ਼ੀ ਸਾਨੂੰ ਆਵਾਜ਼ ਮਾਰਨ।
ਅਸੀਂ ਅੱਜ ਦੋ ਸੌ ਲੀਟਰ ਡੀਜ਼ਲ ਜਿਹੜਾ ਲੁਧਿਆਣੇ ਤੋਂ ਸਾਡੇ ਵੀਰ ਲੈ ਕੇ ਆਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਇੰਨੀ ਦੂਰੋਂ ਚੱਲ ਕੇ ਇਹਨਾਂ ਵੀਰਾਂ ਦੀ ਸਾਰ ਲੈ ਰਹੇ ਆ। ਤੇ ਆਉਣ ਵਾਲੇ ਦਿਨਾਂ 'ਚ ਜੇ ਕਣਕਾਂ ਬੀਜਣੀਆਂ ਨੇ, ਡੀਏਪੀ ਚਾਹੀਦੀ ਹੈ, ਖਾਦ, ਡੀਜ਼ਲ, ਜੋ ਵੀ ਲੋੜ ਪੈਗੀ ਅਸੀਂ ਇਹਨਾਂ ਨਾਲ ਹਾਜ਼ਰ ਹਾਂ ਜੀ ਇਹਨਾਂ ਦੀ। ਤੇ ਬਾਕੀ ਸਾਡੇ ਕੋਲ ਜੇਸੀਬੀ ਦਾ ਵੀ ਪ੍ਰਬੰਧ ਹੈ, ਜੇ ਇਹਨਾਂ ਨੂੰ ਲੋੜ ਪਵੇ ਤੇ ਅਸੀਂ ਜੇਸੀਬੀ ਦਾ ਪ੍ਰਬੰਧ ਵੀ ਕਰਵਾ ਸਕਦੇ ਹਾਂ ਜੀ।
ਹਾਂਜੀ।
ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰਾ ਜੀ ਕਰਦਾ ਹੈ ਇਹਨਾਂ ਦੇ ਚਰਨਾਂ 'ਚ ਡਿੱਗ ਕੇ ਇਹਨਾਂ ਦਾ ਸ਼ੁਕਰਾਨਾ ਕਰ।
ਨਹੀਂ ਵੈਸੇ
ਇੱਕ ਮਿੰਟ ਜੀ, ਇੱਕ ਮਿੰਟ। ਪਰ ਸਾਡੀ ਸਿੱਖੀ 'ਚ ਇਹ ਸਿਖਾਇਆ ਵੀ ਅਸੀਂ ਕਿਸੇ ਦੇ ਪੈਰੀ ਹੱਥ ਨਹੀਂ ਲਾ ਸਕਦੇ, ਪਰ ਮੇਰਾ ਜੀ ਕਰਦਾ ਮੈਂ ਇਹਨਾਂ ਦੇ ਪੈਰੀ ਹੱਥ ਲਾਵਾਂ, ਪਰ ਇਹਨਾਂ ਦਾ ਇੰਨੇ ਕਿ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ
ਉਹ ਜੱਫੀ ਪਾ ਸਕਦੇ ਕਿ ਨਹੀਂ?
ਵਾਹਿਗੁਰੂ ਵਾਹਿਗੁਰੂ। ਹੈਲੋ ਸੰਗਤ ਜੀ, ਜਦੋਂ ਕਿਸੇ ਦੇ ਘਰ ਨੂੰ ਮਾੜੀ ਜਿਹੀ ਪਾਣੀ, ਨਾਲੀ ਦਾ ਪਾਣੀ ਵੀ ਲੱਗ ਜਾਂਦਾ ਨਾ, ਉਹਦੇ ਭਾਅ ਦੀ ਬਣ ਜਾਂਦੀ ਆ, ਗਵਾਂਢੀ ਦਾ ਸਿਰ ਪਾੜ ਦਿੰਦਾ ਵਾ।
ਮੈਂ ਗੁਆਂਢੀ ਦਾ ਸਿਰ ਪੜ ਦਿੰਦਾ ਜੀ ਵਾਲਾ
ਪਰ ਇਹ ਸਾਡੀ ਕੌਮ ਆ, ਕਿਉਂਕਿ ਇਹ ਇਹੋ ਜਿਹੀ ਕੌਮ ਆ ਕਿ ਜਿਹੜੀ ਜਿੰਨੀ ਜ਼ਿਆਦੀ ਨੱਪੀ ਜਾਵੇ ਉਨੀ ਜ਼ਿਆਦੀ ਤਾਂ ਨੂੰ ਉੱਠਦੀ ਹੈ ਜੀ।
ਉਹਨ ਉਹ ਦਾ ਐ ਕੱਢ ਦੀ ਤਾਂ ਨੂੰ।
ਇਹ ਆ ਸਾਡੇ ਰਗਾਂ ਦੇ ਵਿੱਚ ਬਾਜਾਂ ਵਾਲੇ ਦਾ ਜਿਹੜਾ ਖੂਨ ਆ, ਬਾਜਾਂ ਵਾਲੇ ਦੀ ਜਿਹੜੀ ਬਾਣੀ ਵਾ, ਉਹ ਉਹਦਾ ਅਸਰ ਵਾ ਜੀ। ਸੋ ਧੰਨਵਾਦ ਕਰਦੇ ਆ ਇਹਨਾਂ ਭਰਾਵਾਂ ਦਾ ਤੇ ਧੰਨਵਾਦ ਕਰਦੇ ਵੀਰ ਜੀ ਹੁਣਾਂ ਦਾ ਜਿਹੜੇ ਲੁਧਿਆਣੇ ਤੋਂ ਚੱਲ ਕੇ ਆਏ ਆ, ਆਪਣੇ ਭਰਾਵਾਂ ਵਾਸਤੇ ਖੜਨ ਆਏ ਆ, ਕਿਉਂਕਿ ਭਈਆਂ ਨੇ ਤੇ ਖੜਨਾ ਨਹੀਂ ਆ ਜੀ, ਆਪਣਿਆਂ ਨੇ ਖੜਨਾ। ਮੇਰੇ ਗੱਲ ਦਾ ਗੁੱਸਾ ਨਾ ਕਰਿਓ। ਸੋ ਧੰਨਵਾਦ ਆ ਅਕਾਲ ਹੈਲਪ ਹੱਬ ਦਾ। ਸੋ ਜਰੂਰ।
ਕਰਨਾਲ ਤੋਂ ਆਇਆ, ਹਰਿਆਣਾ, ਹਰਿਆਣਾ ਕਰਨਾਲ ਤੋਂ।
ਹਾਂਜੀ, ਹਰਨਿਆਲੇ ਤੋਂ ਆਏ ਜੀ
ਸਾਡੇ ਨਾਲ ਅੱਜ ਅਕਾਲ ਹੈਲਪ ਹੱਬ ਜਾਂ ਟਵੰਟੀ ਇੰਟੂ ਸੈਵਨ ਜਥੇਬੰਦੀ ਆ, ਇਹ ਪਹੁੰਚੀ ਆ। ਇਹਨਾਂ ਵੀਰਾਂ ਨੇ ਬੜਾ ਵਧੀਆ ਜਿਹੜਾ ਇੱਕ
ਕਰਨਾਲ ਤੋਂ ਆਏ, ਹਰਿਆਣੇ ਤੋਂ।
ਭਾਜੀ, ਹਰਿਆਣੇ ਤੋਂ ਆਏ, ਕਰਨਾਲ ਤੋਂ।
ਉਪਰਾਲਾ ਕੀਤਾ ਜੀ ਹਰਿਆਣੇ ਤੋਂ। ਇਹਨਾਂ ਨੇ ਜਿਹੜਾ ਉਪਰਾਲਾ ਇਹ ਕੀਤਾ ਅੱਜ ਵੀਰ ਜੀ, ਇਹ ਕਹਿ ਰਿਹਾ ਕਿ ਅਸੀਂ ਸਾਰਾ ਹਲੇ ਦੇਖ ਰਹੇ ਹਾਂ ਪਾਣੀ ਲੱਥੇ ਤੋਂ ਜਿਹੜੇ ਪਰਿਵਾਰਾਂ ਦੇ ਘਰ ਢੱਠਣਗੇ ਉਹਨਾਂ ਦੀ ਸੇਵਾ ਇਹਨਾਂ ਦੀ ਟੀਮ ਕਰੇਗੀ, ਨਾਲ ਹੋਰ ਜਿਹੜੀਆਂ ਜ਼ਰੂਰਤ ਹੋਣਗੀਆਂ ਉਹ ਪੂਰੀਆਂ ਕਰਨਗੇ ਜੀ।
ਹਾਂਜੀ ਹਾਂਜੀ ਹਾਂਜੀ
ਆਪਣੇ ਨਾਲ ਵੀ ਜੀ, ਜਿਵੇਂ ਐਨ ਆਰ ਆਈ ਵੀਰ ਕਾਫੀ ਦੋ ਢਾਈ ਸੌ ਮੁੰਡਾ ਸਾਡੀ ਇਹਦੇ ਨਾਲ ਫਾਊਂਡੇਸ਼ਨ ਨਾਲ ਜੁੜਿਆ ਹੋਇਆ, ਤੇ ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਵੀ ਜਿਨ੍ਹਾਂ ਪਰਿਵਾਰਾਂ ਦੇ ਮਕਾਨ ਢਹਿ ਚੁੱਕੇ ਨੇ, ਜਿਵੇਂ ਅਸੀਂ ਡੇਰਾ ਬਾਬਾ ਨਾਨਕ ਸੁਲਤਾਨਪੁਰ ਦਾ ਸਰਵੇ ਕਰਕੇ ਹੁਣ ਅਸੀਂ ਇਸ ਏਰੀਆ ਤੁਹਾਡੇ ਸੁਲਤਾਨਪੁਰ ਜਿਹੜਾ ਫਿਰੋਜ਼ਪੁਰ ਏਰੀਆ ਦੇ ਵਿੱਚ ਪੈਂਦਾ, ਤੇ ਅਸੀਂ ਜਿੰਨਾ ਕੁ ਹੋ ਸਕਿਆ, ਜਿੰਨੀ ਅਸੀਂ ਤਿਣਕਾ ਭਰ ਵੀ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕਦੇ, ਅਸੀਂ ਉਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਵੀ ਅਸੀਂ ਇਹਨਾਂ ਦੇ ਕਿਸੇ ਕੰਮ ਆ ਸਕੀਏ।
ਠੀਕ ਹੈ। ਹਾਂਜੀ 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 ਜੀ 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 ਜੀ। ਚਲੋ ਇਹ ਗੱਲ ਮੈਂ ਹਰਿਆਣਾ ਤੋਂ ਆਏ, ਇੱਕ ਵੀਰ ਹੈ ਮੇਰੇ ਨਾਲ ਛੋਟਾ, ਤੇ ਹਰਿਆਣਾ ਦਾ ਹੈ ਸਾਡਾ ਛੋਟਾ ਭਰਾ ਜੀ। ਇਹ ਨਾ ਸਾਨੂੰ ਸਰਕਾਰਾਂ ਇਹਦੇ ਤੋਂ ਲਾਉਂਦੀਆਂ ਨੇ ਆ ਸਾਂਭ ਲੈਣ ਸਰਕਾਰਾਂ ਜਿੰਨਾ ਮਰਜ਼ੀ ਹਰਿਆਣਾ ਲੈ ਜਾਣ, ਜਾਂ ਸਾਡੇ ਘਰ 'ਚ ਪਾਣੀ ਲੈ ਜਾਣ ਕੱਢ ਕੇ ਹਰਿਆਣਾ ਵਾਲੇ, ਅਸੀਂ ਆਪੇ ਬੋਰ ਕਰਾ ਕੇ ਪਾਣੀ ਦੇ ਦਾਂਗੇ ਹਰਿਆਣੇ ਨੂੰ।
ਹੈਲੋ ਭਾਜੀ, ਕੱਲੇ ਹਰਿਆਣਾ ਵੀ ਆਇਆ ਵਾ, ਕਿਸਾਨ ਵੀ ਆਏ ਤੇ ਨਾਲ ਖਿਡਾਰੀ ਵੀ ਆਏ ਆ। ਇਹ ਵੀਰ
ਸਾਨੂੰ ਹਰਿਆਣੇ
ਵੈਰੀ ਗੁੱਡ, ਵੈਰੀ ਗੁੱਡ,
ਰੈਸਲਰ ਆ ਵੀਰੇ, ਖਿਡਾਰੀ ਵੀ ਨਾਲ ਆਏ ਆ।
ਧੰਨਵਾਦ ਤੁਹਾਡਾ।
ਮਤਲਬ ਹਰ ਵਿੰਗ ਆਪਣਾ ਸਾਥ ਦੇ ਰਿਹਾ।
ਅਸੀਂ ਇੱਕ ਪੰਜਾਬ ਆ, ਇਹ ਤੇ ਸਰਕਾਰਾਂ ਨੇ ਸਾਨੂੰ ਪਾੜ ਕੇ ਹਰਿਆਣਾ ਪੰਜਾਬ ਕਰਤਾ ਜੀ।
ਮੈਂ ਕਿਹਾ ਯਾਰ ਵੇਖੋ ਆ ਲੈ ਜਾ ਜਿੰਨਾ ਮਰਜ਼ੀ ਦਿਓ, ਜਿੰਨਾ ਮਰਜ਼ੀ ਹੈ, ਸਾਨੂੰ ਡੋਬਦਾ ਜੋ ਯਾਰ ਸਾਡਾ ਭਰਾ ਇਹਦੇ ਨਾਲ ਬਾਜੇ ਸਿੰਚਾਈ ਹੋ ਜਾਏ।
ਅਸੀਂ ਕੋਈ ਵੱਖ ਨਹੀਂ ਸਾਂ।
ਤੁਹਾਨੂੰ ਡੋਬਦਾ ਉਹ ਥੋੜੀ ਲੈ ਕੇ ਜਾਣਾ।
ਨਹੀਂ ਨਹੀਂ,
ਜਿਹੜਾ ਪਾਣੀ ਤੁਹਾਨੂੰ ਜਿਹੜਾ ਪਾਣੀ ਨਹੀਂ ਡੋਬਦਾ ਉਹ
ਪਾਣੀ ਦੀ ਗੱਲ ਕਰਦੇ ਆ,
ਜਦੋਂ ਇਸ ਤਰ੍ਹਾਂ ਨਾ ਜੀ, ਜਦੋਂ ਨਹਿਰ ਕੋ ਵੱਡੀ ਕੱਢਦੀ ਇੱਕੀ ਹਜ਼ਾਰ ਇੱਕੀ ਹਜ਼ਾਰ ਜਾਂਦਾ ਜੀ।
ਰਿਪੇਅਰਿੰਗ ਲਾ ਵੀ ਜਿਹੜਾ ਇਲਾਕਾ ਹੜਾਂ ਦੀ ਮਾਰ ਝੱਲਦਾ ਹੈ, ਉਹ ਉਹਦਾ ਹੱਕਦਾਰ ਹੈ,
ਹਾਂਜੀ,
ਉਸ ਪਾਣੀ ਦਾ ਹੱਕਦਾਰ,
ਉਸ ਪਾਣੀ ਦਾ ਹੱਕਦਾਰ ਆ, ਉਹ ਵਰਤ ਕਰ ਸਕਦਾ ਉਹ ਸੂਬਾ। ਪਰ ਇਹ ਸਰਕਾਰਾਂ ਕਹਿੰਦੀਆਂ ਵੀ ਪਾਣੀ ਦੀ ਮਾਰ ਪੰਜਾਬ ਚੱਲੂਗਾ ਤੇ ਬਾਅਦ ਚ ਹਰਿਆਣਾ ਦੇ ਰਾਜਸਥਾਨ ਲੜੂਗਾ ਵੀ ਸਾਨੂੰ ਪਾਣੀ ਚਾਹੀਦਾ।
ਇਹ ਸਾਡੇ ਲੋਕਾਂ 'ਚ ਫੁੱਟ ਪਾਉਣ ਦੀ
ਇਹਨੂੰ ਡੈਮ ਬਣਾਉਣ
ਸਾਡੇ ਲੋਕਾਂ ਨੂੰ ਜਿਹੜੇ ਉੱਥੇ ਸਾਡੇ ਪੰਜਾਬੀ ਬੈਠੇ ਆ, ਉਹਨਾਂ ਨੂੰ ਇਹ ਗੱਲਾਂ ਤੋਂ ਉਕਸਾਇਆ ਜਾਂਦਾ ਵੀ ਪੰਜਾਬ ਸਾਨੂੰ ਪਾਣੀ ਨਹੀਂ ਦਿੰਦਾ, ਆ ਲੈ ਜਾਓ ਜਿੰਨਾ ਲੈ ਕੇ ਜਾਣਾ, ਕੱਢ ਲਓ ਕੋਈ ਰਾਹ ਉਧਰ।
ਅਫਗਾਨਿਸਤਾਨ 'ਚ ਹੜ੍ਹ ਆਇਆ ਜੀ, ਉਹ ਸੌਰੀ ਭੁਚਾਲ ਆਇਆ, ਮੋਦੀ ਨੇ ਉਧਰ ਨੂੰ ਫੋਨ ਲਾਤਾ ਜੀ, ਪੰਜਾਬ ਦਾ ਅੱਜ ਤੱਕ ਨਾਂ ਨਹੀਂ ਲਿਆ ਮੋਦੀ ਨੇ, ਲਿਆ ਕਿ ਨਹੀਂ?
ਉਹ ਕਾਹ ਤੋਂ ਲੈਣਾ, ਉਹ ਤੁਹਾਨੂੰ ਆਪਦਾ ਸਮਝਦੇ ਹੀ ਨਹੀਂ।
ਡੋਬਣ ਵਾਲੇ ਤਾਰਦੇ ਨਹੀਂ ਹੁੰਦੇ ਤੇ ਤਾਰਨ ਵਾਲੇ ਡੋਬਦੇ ਨਹੀਂ ਹੁੰਦੇ।
ਤੇ ਨੰਬਰ ਦੋ ਤੇ ਆ ਜੀ, ਇਹਨੂੰ ਸਾਂਭ ਲੈਣ ਜੇ ਇੱਕੀ ਹਜ਼ਾਰ ਖੇਦੀਆਂ ਨੇ ਕਿ ਨਹਿਰਾਂ ਜੀ, ਜੇ ਇੱਕੀ ਇੱਕੀ ਬਾਈ ਹਜ਼ਾਰ ਹੋਰ ਚੱਲ ਜੇ ਤੇ ਇਹ ਸਮਝੋ।
ਬਾਬਾ ਜੀ ਮੁੱਕਦੀ ਗੱਲ ਇਹ ਆ, ਪੰਜਾਬ
ਲੱਖ ਚੋਂ ਪੰਜਾਹ ਹਜ਼ਾਰ ਘੱਟ ਜੇ ਤਾਂ ਪਾਣੀ ਨਿਕਲਣਾ ਨਹੀਂ ਦਰਿਆ ਚੋਂ ਬਾਹਰ ਜੀ।
ਉੱਠਣਾ ਮੇਨ ਗੱਲ ਇਹ ਆ।
ਮੈਂ
ਬੋਲੇ ਸੋਨਿਹਾ।
ਪੰਜਾਬ ਆਹੀ ਤਾਂ ਚੁੱਭਦਾ, ਤਾਂ ਹੀ ਤਾਂ ਛੋਟਾ ਕਰਤਾ, ਜੇ ਆ ਵੱਡਾ ਹੁੰਦਾ ਤੇ ਹੜ ਥੋੜੀ ਆ ਜਾਣੇ ਸੀ।
ਬਸ ਸਾਡੇ
ਪੰਜਾਬ ਨੇ ਆਪ ਹੀ ਡਿੱਗਣਾ, ਆਪ ਹੀ ਉੱਠਣਾ, ਇਹਨੇ ਆਪਦੇ ਆਪ ਹੀ ਖੜ ਜਾਣਾ।
ਸਾਡੇ ਇੱਥੋਂ ਦੇ ਲੀਡਰ ਨਲਾਇਕ ਲੀਡਰ ਅਸੀਂ ਕਹਾਂਗੇ ਵੀ ਐਡਾ ਸੀਐਮ ਨੂੰ ਵੱਡਾ ਕਾਫਲਾ ਬੀਜੇਪੀ ਵਾਲੇ ਲੈ ਕੇ ਆਉਂਦੇ, ਸੀਐਮ ਨੂੰ ਵੱਡਾ ਕਾਫਲਾ ਤੇ ਪਰ ਇੱਧਰ ਨਹੀਂ ਵੇਂਦੇ ਸਾਨੂੰ।
ਆਉਂਦੇ ਆ ਜੀ, ਆਉਂਦੇ ਆ।
ਮਦਦ ਵੇਲੇ ਕੋਈ ਨਹੀਂ
ਮੋਦੀ ਨੇ ਦਿੱਤਾ ਹੀ ਸਾਨੂੰ ਕੋਈ ਨਹੀਂ ਜੀ।
ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ, ਸਰਕਾਰਾਂ ਦੇ ਸਿਰ ਤੇ ਪੰਜਾਬ ਨਹੀਂਗਾ, ਪੰਜਾਬ ਦੇ ਸਿਰ ਤੇ ਸਰਕਾਰਾਂ ਹੈ।
ਬੋਲੇ ਸੋ ਨਿਹਾਲ।
ਇੱਕ ਮਿੰਟ, ਛੋਟੀ ਜੀ ਗੱਲ, ਤੁਹਾਨੂੰ ਕੀ ਲੱਗਦਾ ਵੀ ਹੜਾਂ ਦਾ ਬਜਟ ਦੋ ਹਜ਼ਾਰ ਤੇਈ ਚ ਨਹੀਂ ਆਇਆ ਹੋਣਾ ਜਾਂ ਬਜਟ ਹੁਣ ਨਹੀਂ ਆਇਆ ਇਹ ਤੁਹਾਡੇ ਤੱਕ ਨਹੀਂ ਪਹੁੰਚਦਾ।
ਆਉਂਦਾ ਹੀ, ਆਉਂਦੇ, ਆਉਂਦੇ।
ਅਸੀਂ ਇਹਨਾਂ ਨੂੰ ਆਪ ਗੰਦੀਆਂ ਆਦਤਾਂ ਪਾਈਆਂ ਵੀ ਸਾਡੇ ਤੇ ਜੇ ਕੋਈ ਮਾਰ ਪਊਗੀ ਅਸੀਂ ਆਪੇ ਖੜੇ ਹੋ ਜਾਂਗੇ, ਤੁਸੀਂ ਨਾ ਆਇਆ ਕਰੋ। ਇਹ ਤਾਂ ਬਜਟ ਖਾਣ ਵਾਸਤੇ ਤੇ ਕਰਜ਼ਾ ਵਧਾਉਣ ਵਾਸਤੇ ਰੱਖਿਆ ਇਹਨਾਂ ਨੂੰ ਆਪਾਂ।
ਇਹ ਕੀ ਹੁੰਦਾ ਜੇ, ਮੈਂ ਤੁਹਾਨੂੰ ਦੱਸਦਾ ਇਹ ਕਿੱਥੇ ਗੋਲਮੋਲ ਹੁੰਦਾ ਜੇ। ਇਹ ਆਹ ਇਲਾਕਾ ਡੁੱਬਿਆ ਨਾ ਜੀ, ਜਿਹਦਾ ਨਹੀਂ ਡੁੱਬਿਆ ਵਿੱਚੋਂ ਨਾ ਜੀ, ਉਹਦਾ ਪਰਿਵਾਰ ਨੇ ਕੀ ਕਰਨਾ, ਜੋ ਅੱਧਾ ਤੇਰਾ ਤਾਂ ਅੱਧਾ ਸਾਡਾ।
ਬਿਲਕੁਲ ਹੁਣ ਤੱਕ ਤਾਂ ਬਜਟ ਰਿਲੀਜ਼ ਹੋ ਗਏ ਹੋਣੇ ਆ।
ਆਹ ਕੰਮ ਹੋਣਾ ਇੱਥੇ। ਹਾਂਜੀ ਹਾਂਜੀ,
ਪਹੁੰਚ ਵੀ ਗਏ ਹੋਣੇ ਤੇ ਖਾਦੇ ਪੀਤੇ ਵੀ ਗਏ ਹੋਣੇ ਆ।
ਡਕਾਰ ਡਕਾਰ ਵੀ ਵੱਜ ਗਏ ਹੋਣੇ ਆ।
ਮੇਨ ਗੱਲ ਆਹੋ, ਮੇਨ ਗੱਲ ਇਹੀ ਆ ਵੀ ਮੈਂ ਇੱਕੋ ਗੱਲ ਕਰਦਾ ਹੁੰਦਾ, ਪੰਜਾਬੀਆਂ ਨੇ ਚਾਹੇ ਉਹ ਬਾਹਰ ਬੈਠੇ ਆ, ਚਾਹੇ ਉਹ ਪੰਜਾਬ 'ਚ ਬੈਠੇ ਆ, ਚਾਹੇ ਉਹ ਰਾਜਸਥਾਨ 'ਚ ਬੈਠੇ, ਚਾਹੇ ਉਹ ਹਰਿਆਣੇ 'ਚ ਬੈਠੇ ਆ, ਜਿਹੜੇ ਪੰਜਾਬੀ ਹੈਗੇ ਆ ਉਹਨਾਂ ਨੇ ਆਪਦੇ ਪੰਜਾਬ ਵਾਸਤੇ ਆਪ।
ਬਾਬਾ ਜੀ ਵੇਖ ਲਓ, ਇਸ ਅੱਜ ਆ ਜਿਹੜਾ ਮਾਹੌਲ ਬਣਿਆ ਨਾ, ਇਸ ਮਾਹੌਲ 'ਚ ਵੇਖ ਲਿਓ ਆ, ਆਪਾਂ ਪੰਜਾਬ 'ਚ ਵਾਂ, ਉਹ ਰਾਜਸਥਾਨ ਤੋਂ ਆਏ ਤੇ ਆ ਵੀਰ ਹਰਿਆਣੇ ਤੋਂ ਆਏ। ਗਰਾਊਂਡ ਲੈਵਲ ਤੇ ਆਪਾਂ ਇੱਕ ਵਾ, ਪਰ ਜਿਹੜਾ ਨਿਊਜ਼ ਲੈਵਲ ਤੇ ਆ ਨਾ, ਉਹ ਪੰਜਾਬ ਵੱਖਰੇ ਹੀ ਆ।
ਪੰਜਾਬ ਆ ਤੇ ਹਰਿਆਣੇ ਰਾਜਸਥਾਨ ਇੰਜ ਕਰਤਾ ਜੀ।
ਹਾਂ।
ਉਹ ਮਗਰ ਬਿਜਲੀ ਕੜਕਦੀ ਇੰਜ, ਮਗਰ ਚੈਨਲ ਤੇ ਜਿਵੇਂ ਕੋਈ ਕਾਰਡ ਚੱਲਿਆ ਕਿਤੇ।
ਗੱਟੇ ਕੇ ਬਾਦਸ਼ਾਹ ਵਾਲੀ ਨੋਚ ਤੋਂ ਫੋਨ ਆਇਆ ਰਾਤ ਨੂੰ ਬਾਰਾਂ ਵਜੇ, ਉੱਥੇ ਬੰਦੇ ਮਾਰੇ ਨੇ ਕਿਰਪਾ ਕੀਤੀ, ਵੀਡੀਓ ਪਾਈ।
ਮੈਂ ਕਹਿੰਦਾ ਇੰਜ ਕਰਤਾ ਜੀ। ਹਾਂ, ਮੋਦੀ ਨੇ ਇੰਜ ਕਰਤਾ ਜੀ, ਮੋਦੀ ਨੇ ਇੰਜ ਕਰਤਾ। ਉਹ ਕੰਜਰਾ ਉਧਰ ਉਧਰ ਕਰਤਾ ਜੀ ਫੋਨ ਅਫਗਾਨਿਸਤਾਨ, ਅੱਜ ਤਾਂ ਤੇਰੇ ਆਪਦੇ ਆ ਯਾਰ।
ਜਾਵਾਂ
ਹਾਂਜੀ।
ਅਸੀਂ ਤੇ ਤੇਰੇ ਆਪਦੇ ਆ।
ਸਾਡੇ ਆ ਦੋ ਸਿੰਘ ਜਿਹੜੇ ਪਹਿਲੇ ਦਿਨ ਤੋਂ ਇਸ ਏਰੀਏ 'ਚ ਸੇਵਾ ਨਿਭਾ ਰਹੇ ਆ, ਤੁਹਾਡੇ ਜ- ਇਹਨਾਂ ਦੇ ਨੰਬਰ ਲੈ ਲਓ, ਜਦੋਂ ਲੋੜ ਪੈਂਦੀ ਆ ਚੌਵੀ ਘੰਟੇ ਹਾਜ਼ਰ ਆ, ਕੋਈ ਵੀ ਲੋੜ ਪੈਂਦੀ ਆ।
ਠੀਕ ਆ।
ਜੇ ਜੇਸੀਬੀ ਦੀ ਤੁਹਾਡੇ ਕੋਲ ਜੇ ਦਿੱਤੀਆਂ ਠੀਕ ਆ, ਨਹੀਂ ਤੇ ਜੇ ਲੋੜ ਪੈਂਦੀ ਆ ਸਾਨੂੰ ਦੱਸ ਦਿਓ।
ਸਵੇਰ ਤੋਂ ਨਾਲੇ ਕੋਈ ਜੇਸੀਬੀ ਇਹਨਾਂ ਨਹੀਂ ਦੇਣੀ ਜੀ ਸਾਨੂੰ। ਆਂਦੇ ਵੀ ਅੱਜ ਸਾਡੇ ਕੋਲ ਚਾਰ ਤੱਕ ਅਸੀਂ ਪ੍ਰਸ਼ਾਸਨ ਦਾ ਠੀਕ ਹੈ, ਤੁਸੀਂ ਨਾ ਸਾ- ਤੁਹਾਨੂੰ ਹੀ ਫੋਨ ਕਰਾਂਗੇ ਜੀ।
ਅਸੀਂ ਪਹੁੰਚਾ ਦਿੰਦੇ ਆ ਜੇਸੀਬੀ। ਨੰਬਰ ਨੋਟ ਕਰ ਬੋਲ ਦਿਓ।
ਮਹਾਵੀਰ ਸਿੰਘ ਦਾ ਨੰਬਰ ਦੇ ਦਿਓ।
ਮਹਾਵੀਰ ਸਿੰਘ।
ਤੁਸੀਂ ਵੀਰ ਜੀ ਕਿੱਥੋਂ ਆਏ ਜੇ?
ਹਾਂਜੀ, ਮੈਂ ਵੈਸੇ ਫਿਰੋਜ਼ਪੁਰ ਤੇ, ਬਟ ਉਦਾਂ ਮੈਂ ਦਿੱਲੀ ਹੁੰਦਾ ਜੀ।
ਮੈਂ ਕਹਿੰਦਾ ਬੰਦੇ ਤੇ ਫਿਰੋਜ਼ਪੁਰ ਦੇ ਨਹੀਂ ਤੁਸੀਂ।
ਹਾਂ, ਨਹੀਂ ਹੈਗੇ ਫਿਰੋਜ਼ਪੁਰ ਦੇ ਨੇ, ਪਰ ਰੈਸਲਿੰਗ ਕਰਦਾ ਵਾ ਪਲੇਅਰ ਆ ਵੀਰ।
ਮੋਟਰਸਾਈਕਲ ਕਹਿੰਦਾ ਮੈਂ ਤੁਹਾਨੂੰ ਵੇਖਿਆ ਬੁਲਟ ਮੋਟਰਸਾਈਕਲ।
ਨਹੀਂ, ਬੁੱਲ ਤੇ ਨਹੀਂ ਮੈਂ ਹੁੰਦਾ, ਮੈਂ ਇੱਥੇ ਬੋਰ ਘੱਟ ਰਹਿਣਾ, ਮੇਰਾ ਸਾਲ ਵਿੱਚ ਇੱਕ ਅੱਧਾ ਮਹੀਨਾ ਹੀ ਇੱਥੇ ਹੁੰਦਾ।
ਠੀਕ ਹੈ, ਮੈਂ ਵੇਖਿਆ ਤੁਹਾਨੂੰ।
ਇਹ ਉਹ ਮ- ਕੁਛ ਉਹ ਰੈਸਲਿੰਗ ਨਹੀਂ ਹੁੰਦੀ ਕੁਸੁਨ ਵਾਲੀ, ਉਹ ਖੇਡਦਾ ਵੀਰ। ਹਾਂ, ਇਹ ਵੀਰ ਖੇਡਦਾ, ਬੱਚੇ ਵੀ ਆਏ ਆ, ਪਿਆਰ ਕਰ ਰਹੇ ਵੀ ਬੱਚੇ ਵੀਰ ਨੂੰ।
ਚਲਦੀ ਕਲਾ ਹੈ, ਮੈਨੂੰ ਇੱਕੋ ਹੀ ਆ, ਬਾਕੀ ਜਿਵੇਂ ਆਪਾਂ ਚੜ੍ਹਦੀ ਕਲਾ ਵਿੱਚ ਆ ਅੱਜ ਦੇ ਟਾਈਮ ਵਿੱਚ, ਐਵੇਂ ਹੀ ਗਾਂ ਜਰਾਉਣ ਵਾਲਾ ਇੱਕ ਮਹੀਨਾ ਹੈ, ਉਦੋਂ ਇਦਾਂ ਹੀ ਰਵਾਂਗੇ ਤਾਂ ਫੇਰ ਹੀ ਆਪਾਂ ਜੋ ਵੀ ਆਪਣੇ ਪ੍ਰੋਬਲਮ ਹੈ ਬਹੁਤ ਹੋਣੇ ਆਪਣੇ ਅੱਗੇ।
ਹਾਂਜੀ।
ਆਪਾਂ ਇਹ ਨਹੀਂ ਕਹਿ ਸਕਦੇ ਸਿਰਫ ਪਾਣੀ ਦੀ ਆ, ਇਹ ਤੋਂ ਬ- ਬੋਰ ਪਾਣੀ ਦੀ ਸਮੱਸਿਆ ਆਉਣੀ ਆ, ਬਹੁਤ ਚੀਜ਼ਾਂ ਦੀ ਲੋੜ ਆ ਹੱਲੇ ਆਪਾਂ ਨੂੰ।
ਅਜੇ ਤੇ- ਅਜੇ ਅਜੇ ਤਾਂ ਸ਼ੁਰੂ ਹੀ ਹੋਇਆ।
ਮੈਨੂੰ ਇੱਕ ਗੱਲ ਦੱਸਿਓ ਜੀ ਸਾਰੇ ਜਣੇ, ਮੈਂ ਤੁਹਾਡਾ ਛੋਟਾ ਜੀ ਸਾਰਿਆਂ ਤੋਂ, ਮੈਂ ਰਾਜਸਥਾਨ ਤੋਂ ਹਾਂ ਜੀ ਬੇਸਿਕਲੀ, ਪੰਜਾਬ ਚ ਆਇਆ ਜੀ ਸੇਵਾ ਵਾਸਤੇ। ਮੇਰੀ ਇੱਥੇ ਜ਼ਮੀਨ ਆਪਦੀ, ਉੱਦਾਂ ਕਾਗਜ਼ਾਂ 'ਚ ਹੈ ਨਹੀਂ, ਪਰ ਅਸੀਂ ਮਾਲਕ ਆਪ ਹੀ ਆ, ਪੰਜਾਬੀ ਆ ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ।
ਸੰਤਾਲੀ ਆਈ, ਚੁਰਾਸੀ, ਬਾਨਵੇਂ ਤੇ ਅਠਾਸੀ ਤੇ ਤੇਈ, ਆਪਾਂ ਸਰਕਾਰਾਂ ਦੇ ਹੱਕ ਨਾਲ ਉੱਠੇ ਆ ਕਿ ਆਪਦੇ ਆਪ ਉੱਠੇ ਆ?
ਆਪਣੇ ਆਪ।
ਤੇ ਇਹ ਉਹ ਗੱਲ ਨਹੀਂ ਕਹਿੰਦੇ ਹੁੰਦੇ, ਪੰਜਾਬ ਹੈ ਪੰਜਾਬ। ਚੀਕਾਂ ਬੋਲੇ ਸੋਨਿਆ। ਹੌਸਲਾ ਰੱਖੋ, ਜਿੰਨੇ ਕੁ ਜੋਗੇ ਪੰਜਾਬੀ ਹੈਗੇ ਆ ਆਪਣੇ ਨਾਲ ਖੜ ਰਹੇ ਆ, ਐਨ ਆਰ ਆਈ ਭਰਾ ਅੱਗੇ ਵੀ ਆਪਣੇ ਨਾਲ ਖੜਨਗੇ।
ਇਹ ਜਿਹੜਾ ਪੰਜਾਬ
ਬਿਲਕੁਲ ਜੀ, ਇਹ ਪੰਜਾਬ ਹੈ, ਚਾਹੇ ਪਰਦੇਸੀ ਬਾਹਰ ਚੋਗਾ ਚੁਗਣ ਗਏ ਹੋਏ ਆ, ਉਹਨਾਂ ਦਾ ਧਿਆਨ ਇੱਥੇ ਹੀ ਹੈ।
ਦਰਦ ਉਹਨਾਂ ਦਾ
ਰਾਤ ਦਿਨ ਉਹਨਾਂ ਦਾ ਵੀਰੇ, ਕਿਸੇ ਚੀਜ਼ ਦੀ ਲੋੜ ਹੋਈ ਦੱਸਿਓ।
ਸੌ ਸੌ ਫੋਨ ਆਉਂਦਾ ਜੀ ਸੌ ਸੌ ਫੋਨ, ਸੌ ਸੌ ਫੋਨ ਰੋਜ਼ ਦਾ ਬਾਹਰ ਆਉਂਦਾ ਸਾਨੂੰ ਜੀ।
ਬਿਲਕੁਲ। ਬੋਲੇ ਸੋ ਨਿਹਾਲ। ਜੇ ਕੋਈ ਲੋੜ ਆ ਮਿੱਟੀ ਦੀ ਦੱਸ ਦਿਓ, ਹੁਣੇ ਬੇਨਤੀ ਕਰਾਂਗੇ, ਸਵੇਰੇ ਲਹਿਰਾ ਬਹਿਰਾ ਹੋ ਜਾਣਗੇ।
ਚੜ੍ਹਦੀ ਕਲਾ, ਪੰਜਾਬ ਉੱਠਦਾ ਗੁਰਾਂ ਦੀ ਓਟ ਤੇ।
ਵਾਹਿਗੁਰੂ ਵਾਹਿਗੁਰੂ, ਸਹੀ ਗੱਲ ਹੈ ਨਾ। ਇਹਦੇ
ਇੰਨੀਆਂ ਗੱਲਾਂ ਨਾਲ ਸਾਡੇ ਹੌਸਲੇ ਵੱਧਦੇ ਆ ਸਗੋਂ।
ਇਹਦੇ ਰੰਬੀਆਂ ਬਾਬੇ ਨੂੰ ਤਾਂ ਔਰੰਗਜ਼ੇਬ ਨਹੀਂ ਮਿਟਾ ਸਕਿਆ।
ਖੜੇ ਹੁੰਦੇ ਆ ਚੀਜ਼ਾਂ ਜਦੋਂ ਮਾੜਾ ਜਿਹਾ ਹੌਸਲਾ ਦਿੰਦੇ ਸਾਨੂੰ।
ਉਦੋਂ ਨਹੀਂ ਮਿਟੇ ਜਦੋਂ ਜੰਗਲਾਂ 'ਚ ਸੀਗੇ।
ਸਾਡੇ ਵਾਸਤੇ ਸਾਨੂੰ ਸਾਡੇ ਕੋਲ ਬੋਲ ਨਹੀਂ ਹੈਗਾ ਜਿੰਨਾ ਨਾਲ ਤੁਹਾਡਾ ਕਰਨਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹ ਆ ਭਾਈ।
ਤੇ ਪਾਣੀ ਉੱਥੇ ਲਵਾਤਾ।
ਠੀਕ, ਉੱਥੇ ਇੱਥੇ ਲਾਉਣਾ ਹੈ, ਉੱਥੇ ਚੱਕਿਆ ਜਾਣਾ ਹੈ ਪਾਣੀ ਸਾਰਾ।
ਹੈ ਹਾਂ, ਇੱਥੇ ਲੈ ਆਉਣੇ।
ਅੱਗੇ ਲੈ ਆਉਣੇ ਆ, ਅੱਗੇ ਲੈ
ਫੋਨ ਕੀਤਾ।
ਦੇਖੋ ਕਿਧਰੇ ਆ ਕਿਰਾਏ ਲੱਗ ਰਹੇ ਆ, ਸਹੀ ਆ ਜੀ, ਕਿਧਰੇ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਆ, ਕਿੱਥੇ ਇੱਥੇ ਪਾਣੀਆਂ ਦੀ ਸੇਵਾ ਚੱਲ ਰਹੀ ਆ। ਆ ਤੁਸੀਂ ਮੈਂ ਤੁਹਾਨੂੰ ਦਿਖਾਉਣਾ ਵਾ ਸਾਰੇ ਵੀਰ ਵੀ ਆ ਸਾਰਾ ਏਰੀਆ ਡੁੱਬਿਆ ਪਿਆ ਵਾ। ਕਿਸੇ ਦੀ ਮਰਲਾ ਵੀ ਜ਼ਮੀਨ ਡੁੱਬ ਜੇ ਨਾ ਤੇ ਉਹਦੀ ਅਹ, ਇੱਕ ਸਾਡੀ ਬਹੁਤ ਔਖਾ ਹੋ ਜਾਂਦਾ ਉਹਦੇ ਵਾਸਤੇ ਆਪਣਾ ਉੱਠਣਾ, ਉਹਦੇ ਵਾਸਤੇ ਆਪਣਾ ਫਾਈਨੈਂਸ਼ੀਅਲ ਜਿਹੜਾ ਉੱਠਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇਹ ਸਾਡੀਆਂ ਜ਼ਮੀਨਾਂ ਨਹੀਂ ਆ, ਇਹ ਸਾਡੀਆਂ ਆਸਾਂ ਵਾ, ਇਹ ਸਾਡੇ ਬੱਚਿਆਂ ਦੀਆਂ ਫੀਸਾਂ ਵਾ, ਇਹ ਸਾਡੇ ਭੈਣਾਂ ਦੇ ਵਿਆਹ ਵਾ, ਜਿਨ੍ਹਾਂ ਨਾਲ ਸਾਡਾ ਮਤਲਬ ਕਿ ਘਰ ਦਾ ਸਰਕਲ ਚੱਲਦਾ ਸੀ। ਇਹ ਪਾਣੀ ਜਿਹੜਾ ਵਾ ਇਹ ਸਾਡੇ ਅ, ਝੋਨਿਆਂ ਤੇ ਨਹੀਂ ਚੜਿਆ, ਇਹ ਪਾਣੀ ਸਾਡੇ ਅਰਮਾਨਾਂ ਤੇ ਆ, ਸਾਡੀਆਂ ਆਸਾਂ ਤੇ ਫਿਰਿਆ ਜੀ। ਪਰ ਫਿਰ ਵੀ ਇਹ ਜਿਹੜੇ ਸਾਡੇ ਪੰਜਾਬ ਦੇ ਜਾਏ ਆ, ਇਹ ਰੰਬੀਆਂ ਨਾਲ ਨਹੀਂ ਮਿਟੇ, ਇਹ ਚਰਖੜੇ ਨਾਲ ਨਹੀਂ ਮਿਟੇ, ਇਹ ਫਿਰ ਪਾਣੀਆਂ ਨਾਲ ਕਿੱਦਾਂ ਮਿਟ ਜਾਣਗੇ? ਆ ਵੇਖੋ ਤੁਸੀਂ ਕਿੱਦਾਂ ਜੈਕਾਰੇ ਲਾਏ ਆ ਮੇਰੇ ਵੀਰਾਂ ਨੇ ਵੀ ਇਹ ਇੱਕ ਚੜ੍ਹਦੀ ਕਲਾ ਦਾ ਸੰਕੇਤ ਆ। ਜਦੋਂ ਕੌਮਾਂ ਅ, ਮਰਦੀਆਂ ਮਰਦੀਆਂ ਵੀ ਚੜ੍ਹਦੀ ਕਲਾ 'ਚ ਰਹਿਣ ਤੇ ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ, ਉਹ ਫੇਰ ਉੱਠ ਪੈਂਦੀਆਂ ਵਾ। ਜਿੱਦਾਂ ਸਾਡੇ ਸਾਹਿਬਜ਼ਾਦਿਆਂ ਨੂੰ ਕਿਹਾ ਸੀਗਾ ਵੀ ਜੇਕਰ ਤੁਸੀਂ ਤੁਹਾਨੂੰ ਛੱਡ ਦਿੱਤਾ ਜਾਵੇ, ਤੁਹਾਨੂੰ ਨਾ ਮਾਰਿਆ ਜਾਵੇ ਤੇ ਤੁਸੀਂ ਕੀ ਕਰੋਗੇ? ਉਹਨਾਂ ਕਿਹਾ ਫੇਰ ਅਸੀਂ ਫੇਰ ਸੰਘਰਸ਼ ਕਰਾਂਗੇ। ਇਹ ਆ ਉਹਨਾਂ ਦੇ ਵਾਰਸ, ਇਹ ਸੰਘਰਸ਼ੀ ਯੋਧੇ ਆ ਤੇ ਜਿਹੜੇ ਸੰਘਰਸ਼ੀ ਹੋਣ ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ ਜੀ। ਧੰਨਵਾਦ ਜੀ।